ਦੋਸਤੋ, ਬਿਲਗੇ ਦੇ ਵਿੱਚ 8 ਛੱਪੜਾਂ ਨੂੰ ਜੋੜ ਕੇ ਗੰਦੇ ਪਾਣੀ ਦਾ ਨਿਕਾਸ ਕਰਨ ਲਈ ਬਿਲਗੇ ਦੇ ਵਿੱਚ ਇਹ ਜਿਹੜਾ ਕੰਮ ਸੀਵਰੇਜ ਦਾ ਚੱਲਦਾ, ਇਹ ਹੈ ਰੋਡ ਥੰਮਣਵਾਲ। ਥੰਮਣਵਾਲ ਰੋਡ ਦੀ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ, ਜਿੱਥੇ ਬੜਾ ਜੰਗੀ ਪੱਧਰ ਤੇ ਥੰਮਣਵਾਲ ਵਾਲੀ ਸਾਈਡ ਤੋਂ ਇਹ ਪਾਈਪਲਾਈਨ ਪੈ ਕੇ ਆ ਰਹੀ ਹੈ। 20-21 ਫੁੱਟ ਡੂੰਘੀ ਪਾਈਪਲਾਈਨ ਪੈ ਰਹੀ ਹੈ। ਸਾਈਡ ਇੰਜੀਨੀਅਰ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਇਹ ਸਾਰਾ ਕੁਝ। ਇਹ ਹੌਦੀਆਂ ਬਣ ਰਹੀਆਂ, ਸੀਵਰੇਜ ਸਿਸਟਮ ਦਾ ਇਹ ਹਿੱਸਾ ਹੈ। ਜਦੋਂ 8 ਛੱਪੜਾਂ ਨੂੰ ਆਪਸ ਵਿੱਚ ਜੋੜ ਦਿੱਤਾ ਗਿਆ, ਉਸ ਤੋਂ ਬਾਅਦ ਬਿਲਗੇ ਦੇ ਵਿੱਚ ਸੀਵਰੇਜ ਲਾਈਨ ਜਿਹੜੀ ਆ ਇਹਦੇ ਵਿੱਚ ਹੀ ਪੈਣੀ ਹੈ ਤੇ ਬਿਲਗੇ ਦੇ 8 ਛੱਪੜ ਖਤਮ ਹੋ ਕੇ ਇੱਥੇ ਬਣਨਗੇ ਪਾਰਕ। ਤੇ ਇਹ ਤੁਹਾਡੇ ਲਈ ਜਿਹੜੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ BilgaNews Online ਤੋਂ, ਤੁਹਾਨੂੰ ਅਸੀਂ ਹਰ ਬਿਲਗੇ ਦੇ ਵਿਕਾਸ ਦੀ ਜਿਹੜੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਆਓ ਹੁਣ ਤੁਹਾਨੂੰ ਇਸ ਮੌਕੇ ਤੇ ਸਾਈਡ ਇੰਜੀਨੀਅਰ ਤੋਂ ਲਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੀ ਕਿਹਾ ਇਸ ਪ੍ਰੋਜੈਕਟ ਬਾਰੇ, ਤੁਸੀਂ ਵੀ ਸੁਣੋ। ਸੀਵਰੇਜ ਦਾ ਵੀ ਇਹ ਹਿੱਸਾ ਹੈ ਤੇ ਸੀਵਰੇਜ ਬਿਲਗੇ ਦੇ ਵਿੱਚ ਬਹੁਤ ਜਲਦ ਪੈ ਜਾਣਾ। ਆਉਣ ਵਾਲੇ ਸਮੇਂ ਵਿੱਚ ਜਿੱਥੇ ਛੱਪੜ ਖਤਮ ਹੋ ਜਾਣੇ ਨੇ, ਉੱਥੇ ਬਿਲਗੇ ਦੇ ਲੋਕਾਂ ਨੂੰ ਸੀਵਰੇਜ ਦੀ ਵੀ ਸਹੂਲਤ ਮਿਲ ਜਾਣੀ ਆ। ਬੀਬੀ ਇੰਦਰਜੀਤ ਕੌਰ ਮਾਨ, ਹਲਕਾ ਵਿਧਾਇਕ ਨਕੋਦਰ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੱਡਾ ਗ੍ਰਾਂਟ ਦਾ ਬਜਟ ਲੈ ਕੇ ਆਈ ਹੈ ਤੇ ਇਹ ਪਾਰਟੀ ਜਿਹੜੀ ਹੈ ਬਿਲਗੇ ਲਈ ਬਹੁਤ ਕਿਹਾ ਜਾ ਸਕਦਾ ਪਹਿਲੀਆਂ ਸਰਕਾਰਾਂ ਦੇ ਮੁਕਾਬਲੇ ਵੱਡਾ ਫੰਡ ਲੈ ਕੇ ਆਈ ਹੈ। ਤੇ ਆਓ ਆਪਾਂ ਹੁਣ ਸੁਣਦੇ ਹਾਂ ਸਾਈਡ ਇੰਜੀਨੀਅਰ ਤੋਂ ਇਸ ਪ੍ਰੋਜੈਕਟ ਬਾਰੇ, ਕੀ ਉਹ ਇਸ ਪ੍ਰੋਜੈਕਟ ਬਾਰੇ ਕਹਿੰਦੇ ਨੇ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਸਰ ਕੁਲਜੀਤ ਸਿੰਘ ਹੈ ਜੀ।
ਕੁਲਜੀਤ ਸਿੰਘ ਜੀ, ਤੁਹਾਡਾ ਕੀ ਅਹੁਦਾ?
ਮੈਂ ਸਰ ਸਾਈਡ ਇੰਜੀਨੀਅਰ ਹੈ ਜੀ, ਕੁਲਜੀਤ ਸਿੰਘ।
ਇਹ ਜਿਹੜਾ ਕੰਮ ਚੱਲਦਾ ਹੈ, ਇਹ ਕਿਹੜੇ ਵਿਭਾਗ ਵੱਲੋਂ ਕੀਤਾ ਜਾ ਰਿਹਾ ਹੈ?
ਇਹ sir Punjab Water Supply and Sewerage Board ਵੱਲੋਂ ਕੀਤਾ ਜਾ ਰਿਹਾ ਜੀ।
ਤੇ ਇਹ ਕਿੰਨੇ ਛੱਪੜਾਂ ਨੂੰ ਜੋੜਿਆ ਜਾ ਰਿਹਾ ਆਪਸ ਵਿੱਚ?
ਇਹ ਸਰ 8 ਛੱਪੜਾਂ ਨੂੰ ਜੋੜਿਆ ਜਾ ਰਿਹਾ ਜੀ ਬਿਲਗੇ ਦੇ ਪੂਰੇ।
ਅੱਛਾ ਜੀ, ਤੇ ਇਹ ਕਿੰਨੀ ਲੰਬੀ ਲਾਈਨ ਹੈ?
ਇਹ ਲਾਈਨ ਸਰ ਹੈਗੀ ਹੈ ਜੀ 4.5 ਕਿਲੋਮੀਟਰ ਸੀਵਰੇਜ ਦੀ।
4.5 ਕਿਲੋਮੀਟਰ। ਤੇ ਹੁਣ ਤੱਕ ਕੰਮ ਜਿਹੜਾ ਆ ਕਿੰਨਾ ਕੁ ਮੁਕੰਮਲ ਹੋ ਚੁੱਕਾ?
ਸਰ ਲਗਭਗ 60% ਹੋ ਗਿਆ ਜੀ।
ਇਹ ਜਿਹੜੀ ਬਿਲਗੇ ਨੂੰ ਜਾ ਰਹੀ ਆ ਪਾਈਪਲਾਈਨ, ਜਿਹਦੇ ਰਾਹੀਂ ਪਾਣੀ ਟ੍ਰੀਟਮੈਂਟ ਪਲਾਂਟ ਤੱਕ ਜਾਣਾ ਹੈ, ਇਹਦਾ ਵਿਆਸ ਕਿੰਨਾ?
ਵਿਆਸ ਸਰ ਮਤਲਬ?
ਇਹ ਕਿੰਨੀ ਮਤਲਬ ਇਹ ਪਾਈਪਲਾਈਨ ਜਿਹੜੀ ਆ ਚੌੜੀ ਅੰਦਰੋਂ?
ਇਹ ਸਰ ਸਾਈਜ਼ ਦੇ ਹਿਸਾਬ ਨਾਲ ਹੁੰਦਾ ਜੀ। ਪਿੱਛੋਂ 32 ਇੰਚ ਪਈ ਹੈ ਜੀ, ਹੁਣ 24 ਇੰਚ ਹੈ, ਅੱਗੇ 16 ਇੰਚ ਹੈ, ਫਿਰ 12 ਇੰਚ ਹੈ ਜੀ।
ਤੁਹਾਡਾ ਕਹਿਣ ਦਾ ਮਤਲਬ ਕਿਤੇ 12 ਇੰਚੀ, ਕਿਤੇ 16, ਕਿਤੇ 32।
ਹਾਂਜੀ, ਜੋ ਵੀ ਡਿਜ਼ਾਈਨ ਬਣਿਆ ਸਰ ਉਹਦੇ ਹਿਸਾਬ ਨਾਲ।
ਜੋ ਡਿਜ਼ਾਈਨ ਬਣਿਆ।
ਹਾਂਜੀ,
ਤੇ ਹੁਣ ਤੱਕ ਕਿੰਨਾ ਕੁ ਕੰਮ ਮੁਕੰਮਲ ਕਰ ਲਿਆ ਤੁਸੀਂ?
ਅਸੀਂ ਸਰ 60% ਮੁਕੰਮਲ ਕਰ ਲਿਆ ਜੀ।
ਤੇ ਛੱਪੜਾਂ ਤੋਂ ਜਿਹੜੀ ਬ੍ਰਾਂਚਾਂ ਨਿਕਲੀਆਂ ਉਹ ਕਿੰਨੀਆਂ ਡੂੰਘੀਆਂ ਪਾ ਰਿਹਾ ਹੈ?
ਸਰ, ਜੋ ਵੀ ਡਿਜ਼ਾਈਨ ਦੇ ਹਿਸਾਬ ਨਾਲ ਜੀ, ਕਿਤੇ ਹੈਗੀ ਆ 4.5 ਮੀਟਰ ਹੈ ਜੀ, ਕਿਤੇ 2.5 ਮੀਟਰ ਹੈ, ਜੋ ਵੀ ਡਿਜ਼ਾਈਨ ਬਣਿਆ ਹੋਇਆ ਜੀ ਉਹਦੇ ਹਿਸਾਬ ਨਾਲ ਚੱਲ ਰਿਹਾ ਜੀ।
ਤੇ ਆ ਜਿਹੜੀ ਥੰਮਾਂ ਨਾਲ ਰੋਡ ਬੜੀ ਡੂੰਘੀ ਪੱਟੀ ਜਾ ਰਹੀ ਆ, ਇਹ ਕਿੰਨੀ ਡੂੰਘੀ ਹੈ?
ਇਹ ਸਰ 21 ਫੁੱਟ ਜਾ ਰਹੀ ਜੀ ਇਸ ਟਾਈਮ ਜਿਹੜੀ ਜਾ ਰਹੀ ਹੈ।
21 ਫੁੱਟ ਥੱਲੇ ਜ਼ਮੀਨ 'ਚ ਪਾਈਪ ਜਿਹੜਾ ਪਿਆ।
ਹਾਂਜੀ ਸਰ।
ਤੇ ਹੌਦੀ ਕਿੰਨੀ ਦੂਰ ਦੂਰ ਰੱਖੀ ਜਾ ਰਹੀ ਆ?
ਹੌਦੀ ਸਰ ਕਿਤੇ 150 ਫੁੱਟ ਤੇ ਹੈ ਜੀ, ਕਿਤੇ 160 ਹੈ, ਜੋ ਵੀ ਗਲੀਆਂ ਦੇ ਅਕੋਰਡਿੰਗ ਜਿੱਥੇ ਗਲੀ ਆਉਂਦੀ ਹੈ ਜੀ ਉਹਦੇ ਹਿਸਾਬ ਨਾਲ ਦੇਣੀ ਪੈਂਦੀ ਹੈ ਜੀ। ਕਿਤੇ ਅੱਗੇ ਪਿੱਛੇ ਵੀ ਕਰਨੀ।
ਲੋਕਾਂ ਦੇ ਮਨ 'ਚ ਖਦਸ਼ਾ ਹੈ ਵੀ ਇਹ ਜਿਹੜੀ ਪਾਈਪਲਾਈਨ ਪੈ ਰਹੀ ਆ, ਇਹ ਕਦੇ ਜਿਹੜੀ ਲੀਕੇਜ ਵੀ ਹੋ ਸਕਦੀ ਆ, ਮਕਾਨਾਂ ਨੂੰ ਨੁਕਸਾਨ ਹੋ ਸਕਦਾ, ਇਦਾਂ ਦੀ ਕੋਈ ਗੱਲਬਾਤ ਹੈ?
ਨਹੀਂ ਨਹੀਂ ਸਰ, ਇਦਾਂ ਦੀ ਕੋਈ ਗੱਲਬਾਤ ਨਹੀਂ ਹੋਏਗੀ ਜੀ।
ਹੁਣ ਤੱਕ ਪਹਿਲਾਂ ਤੁਸੀਂ ਕਿੱਥੇ ਕਿੱਥੇ ਕੰਮ ਸਰਕਾਰ ਨੇ ਕਰਵਾਇਆ?
ਸਰ, ਮੈਂ ਤਾਂ ਪਹਿਲਾਂ ਪਟਿਆਲੇ ਕਰਕੇ ਆਇਆ ਜੀ।
ਹਾਂਜੀ।
ਪਟਿਆਲੇ ਵੀ ਚੱਲ ਰਿਹਾ ਜੀ ਸਾਡਾ ਕੰਮ ਸਰ ਭਾਦਸੋਂ ਵੀ ਚੱਲ ਰਿਹਾ ਤੇ ਸਮਾਣੇ ਵੀ ਚੱਲ ਰਿਹਾ ਜੀ ਉੱਥੇ ਮੈਂ।
ਤੇ ਇਹ ਕੰਮ ਜਿਹੜਾ ਚੱਲਦਾ ਆ, ਇਹ ਤੁਸੀਂ ਦੱਸਿਆ ਵੀ ਜਿੱਦਾਂ 80% ਤੁਸੀਂ ਕੰਮ ਨੂੰ ਜਿਹੜਾ ਨੇੜੇ ਕਰ ਲਿਆ, ਤੇ ਅਜੇ ਹੋਰ ਜਿਹੜਾ ਕੰਮ 20% ਰਹਿੰਦਾ, ਇਹਨੂੰ ਕਿੰਨਾ ਕੁ ਟਾਈਮ ਲੱਗੂ ਤੁਹਾਡੇ ਦੇਖਣ 'ਚ?
ਹਾਂਜੀ ਸਰ, ਅੱਗੇ ਜਾ ਕੇ ਟਾਈਮ ਜ਼ਿਆਦਾ ਲੱਗੇਗਾ ਕਿਉਂਕਿ ਅੱਗੇ ਬਾਜ਼ਾਰ ਆ ਗਿਆ ਜੀ ਮੇਨ, ਤੇ ਸੜਕ ਦੀ ਚੌੜਾਈ ਵੀ ਘੱਟ ਹੋਣ ਦੇ ਕਰਕੇ ਮਸ਼ੀਨਾਂ ਦੀ ਜਿਹੜੀ ਉਹ ਪ੍ਰੋਗਰੈਸ ਉਹ ਘੱਟ ਗਈ ਹੈ। ਅੱਗੇ ਟਾਈਮ ਸਰ ਲੱਗ ਸਕਦਾ ਜੀ 3-4 ਮਹੀਨੇ ਹੋਰ ਲੱਗ ਸਕਦਾ।
ਜਿਵੇਂ ਬਾਜ਼ਾਰ ਦਾ ਖੇਤਰ ਆ ਰਿਹਾ, ਉੱਥੇ 20 ਫੁੱਟ ਡੂੰਘਾਈ ਅਗਰ ਕੀਤੀ ਜਾ ਰਹੀ ਆ, ਤੇ ਇਹ ਜਿੱਦਾਂ ਮੈਂ ਇੱਥੇ ਦੇਖਦਾ ਆ ਵੀ ਇਹ ਰੇਤਾ ਆ ਜ਼ਿਆਦੇ, ਜੇ ਇਦਾਂ ਦੀ ਮਿੱਟੀ ਉੱਥੇ ਆ ਗਈ ਤਾਂ ਕੰਮ ਕਰਨਾ ਜਿਹੜਾ ਤੁਹਾਨੂੰ ਲੱਗਦਾ ਮੁਸ਼ਕਲ ਹੋਊਗਾ?
ਹਾਂਜੀ ਸਰ। ਹਾਂਜੀ ਸਰ, ਮੁਸ਼ਕਲ ਹੋਊਗਾ ਸਰ।
ਆਸੇ-ਪਾਸੇ ਦੀਆਂ ਜਿਹੜੀਆਂ ਰਿਹਾਇਸ਼ਾਂ, ਉਹਨਾਂ ਨੂੰ ਬਚਾਉਣ ਲਈ ਕੀ ਪ੍ਰਬੰਧ ਤੁਹਾਡੇ ਕੋਲ?
ਸਰ, ਜਿੱਥੇ ਜ਼ਿਆਦਾ ਗੰਭੀਰ ਹੋਊਗਾ ਉੱਥੇ ਬਿਨਾਂ ਪਟਾਈ ਕੀਤੇ ਥਰਸਟਿੰਗ ਹੁੰਦੀ ਹੈ ਸਰ, ਉਹਦੇ ਨਾਲ ਕੋਈ ਕੰਮ ਕਰਾਂਗੇ।
ਜੀ?
ਬਾਕੀ ਜਿੱਥੇ ਜਗ੍ਹਾ ਖੁੱਲੀ ਮਿਲੀ ਹੈ ਉੱਥੇ ਸਰ ਆਪਾਂ ਮਸ਼ੀਨਾਂ ਨਾਲ ਹੀ ਕੰਮ ਕਰਾਵਾਂਗੇ।
ਇਹ ਜਿਹੜਾ ਤੁਸੀਂ ਗੱਲ ਕੀਤੀ ਆ ਥਰਸਟਿੰਗ ਦੀ, ਇਹ ਕਿੰਨਾ ਡੂੰਘੀ ਜਿਹੜੀ ਆ ਉਹ ਖੁਦਾਈ ਹੋ ਜਾਂਦੀ ਆ?
ਉਹ ਸਰ ਹੋ ਜਾਂਦੀ ਜਿੰਨੀ ਮਰਜ਼ੀ ਲੈ ਜਾਓ ਜੀ, ਡਿਜ਼ਾਈਨ ਦੇ ਹਿਸਾਬ ਨਾਲ।
ਅੱਛਾ,
ਥਰਸਟਿੰਗ ਜਿਹੜੀ ਹੁੰਦੀ ਆ ਉਹ ਬਿਨਾਂ ਪਟਾਈ ਤੋਂ ਹੁੰਦੀ ਹੈ, ਥੱਲੇ ਥੱਲੇ ਪਟਾਈ ਹੋਣੀ ਹੈ ਜੀ ਬਸ।
ਤੇ ਉਹਦੇ ਨਾਲ ਕਦੀ ਇਦਾਂ ਦਾ ਤਾਂ ਨਹੀਂ ਹੈ ਵੀ ਉੱਪਰੋਂ ਥੱਲੇ ਨੂੰ ਵਹਿਣ ਦਾ ਕੋਈ ਖਤਰਾ?
ਨਹੀਂ ਸਰ, ਉਹਦੇ ਨਾਲ ਕੁਝ ਨਹੀਂ ਹੁੰਦਾ ਜੀ।
ਤੇ ਤੁਹਾਨੂੰ ਲੱਗਦਾ ਵੀ ਬਿਲਗੇ ਦੇ ਵਿੱਚ ਛੱਪੜਾਂ ਦਾ ਜਿਹੜਾ ਇਹ ਹੋਣ ਜਾ ਰਿਹਾ ਕੰਮ, ਇਹਦੇ ਨਾਲ ਜਿਹੜਾ ਆ ਪਾਣੀ ਦੇ ਨਿਕਾਸ ਦਾ ਪ੍ਰਬੰਧ ਵਧੀਆ ਹੋ ਜਾਊਗਾ?
ਹਾਂਜੀ ਹਾਂ, ਬਿਲਕੁਲ ਸਰ, ਵਧੀਆ ਹੋਏਗਾ ਜੀ।
ਤੇ ਅੱਗੇ ਟਰੀਟ ਕੀਤਾ ਪਾਣੀ ਜਿਹੜਾ ਉਹ ਕਿੱਧਰ ਜਾਊਗਾ?
ਅੱਗੇ ਸਰ ਟ੍ਰੇਡ ਕਰਕੇ ਪਾਣੀ ਜਿਹੜਾ ਉਹ ਦਰਿਆ 'ਚ ਲੈ ਕੇ ਜਾਵਾਂਗੇ ਜੀ।
ਅਕਸਰ ਗੱਲਾਂ ਚੱਲਦੀਆਂ ਇੱਥੇ ਕਿਸਾਨਾਂ ਨੂੰ ਪਾਣੀ ਮਿਲੂਗਾ ਖੇਤੀਬਾੜੀ ਵਾਸਤੇ, ਇੱਦਾਂ ਦੀ ਕੋਈ ਗੱਲਬਾਤ ਨਹੀਂ?
ਨਹੀਂ ਸਰ, ਇਦਾਂ ਦੀ ਤਾਂ ਕੋਈ ਗੱਲ ਨਹੀਂ।
ਅਗਲਾ ਪ੍ਰੋਗਰਾਮ ਯਾਨੀ ਕਿ ਟਰੀਟਮੈਂਟ ਪਲਾਂਟ ਤੋਂ ਤੁਸੀਂ ਕਹਿੰਦੇ ਆ ਵੀ ਦਰਿਆ ਨੂੰ ਲਾਈਨ ਜਾਊਗੀ।
ਹਾਂਜੀ ਸਰ, ਪਾਣੀ ਟ੍ਰੀਟ ਕਰਕੇ ਅੱਗੇ ਦਰਿਆ 'ਚ ਲੈ ਕੇ ਜਾਵਾਂਗੇ।
ਤੇ ਅੱਗੇ ਇੱਕ ਹੋਰ ਜਾਣਕਾਰੀ ਦਿਓ ਵੀ ਆਉਣ ਵਾਲੇ ਸਮੇਂ 'ਚ ਮੰਨ ਲਓ ਬਿਲਗੇ ਦੇ ਵਿੱਚ ਸੀਵਰੇਜ ਸਿਸਟਮ ਪੈਂਦਾ, ਉਸ ਵੇਲੇ ਇਸ ਲਾਈਨ ਦਾ ਕੋਈ ਜਿਹੜਾ ਸਹਿਯੋਗ ਹੋਊਗਾ ਉਹਦੇ ਵਿੱਚ?
ਹਾਂਜੀ ਸਰ, ਸਾਰਾ ਸੀਵਰੇਜ ਇਹਦੇ ਨਾਲ ਹੀ ਪਏਗਾ ਜੀ। ਜਿਵੇਂ ਸਾਰੇ ਪਿੰਡ 'ਚ ਸੀਵਰੇਜ ਪੈਣਾ ਤਾਂ ਫਿਰ ਇਸੇ ਲਾਈਨ 'ਚ ਹੀ ਪੈਣਾ ਜੀ।
ਤੇ ਫਿਰ ਉਹਨੂੰ ਵੀ ਵਿੱਚ ਇਹਦੇ ਵਿੱਚ ਹੀ ਸਿੱਟਿਆ ਜਾਊਗਾ?
ਹਾਂਜੀ ਸਰ, ਇਹਦੇ ਵਿੱਚ ਹੀ ਸੁੱਟਿਆ ਜਾਊਗਾ। ਡਿਜ਼ਾਈਨ ਸਰ ਉਸੇ ਹਿਸਾਬ ਨਾਲ ਹੀ ਬਣਿਆ ਹੋਇਆ ਪਹਿਲੇ।
ਅੱਛਾ, ਪਹਿਲਾਂ ਹੀ ਇਹ ਟਰੀਟਮੈਂਟ ਪਾਣੀ ਦਾ ਜਿਹੜਾ ਹੋ ਰਿਹਾ ਆ, ਜਿਹੜੀ ਸਪਲਾਈ ਛੱਪੜਾਂ ਦੀ ਪੈ ਰਹੀ ਆ, ਇਹ ਸੀਵਰੇਜ ਦਾ ਹੀ ਇੱਕ ਹਿੱਸਾ।
ਹਾਂਜੀ ਹਾਂਜੀ ਸਰ।
ਤੇ ਇਸ ਤੋਂ ਬਾਅਦ ਜਦੋਂ ਬਿਲਗੇ ਦੇ ਘਰਾਂ ਨੂੰ ਸੀਵਰੇਜ ਸਪਲਾਈ ਪੈਣੀ ਆ, ਉਸ ਕੰਮ ਨੂੰ ਕਿੰਨੇ ਪਰਸੈਂਟੇਜ ਮੰਨਦੇ ਤੁਸੀਂ ਜਦੋਂ ਇਹ ਕੰਮ ਹੋ ਜਾਂਦਾ?
ਸਰ, ਉਹਦਾ ਟੈਂਡਰ ਅਲੱਗ ਹੋਣਾ ਜੀ। ਇੱਕ ਵਾਰੀ ਹਾਂਜੀ।
ਨਹੀਂ, ਹੋਣਾ ਤਾਂ ਲੱਗ ਗਿਆ। ਉਹ ਤਾਂ ਤੁਹਾਡੇ ਦੇਖਣ 'ਚ ਫੇਰ ਇਹ ਉਹ ਤੋਂ ਪਹਿਲਾਂ ਕੰਮ ਕਿੰਨਾ ਕੁ ਮੁਕੰਮਲ ਹੋ ਜਾਣਾ ਇਹ?
ਸਰ, ਉਸ ਤੋਂ ਬਾਅਦ ਤਾਂ ਕੁਝ ਨਹੀਂ ਰਹਿ ਜਾਣਾ ਜੀ ਵਿੱਚ, 40% ਕੰਮ ਰਹਿ ਜਾਏਗਾ ਜੀ।
40%।
80% ਦਾ 60% ਇਹੀ ਕੰਮ ਖਤਮ ਹੋ ਜਾਏਗਾ।
ਤੇ ਪਿਛਲੇ ਸਮੇਂ 'ਚ ਜਿੱਦਾਂ ਦੇਖਦੇ ਆ ਬਈ ਸੀਵਰੇਜ ਜਿਹੜੇ ਦੋ ਤਰ੍ਹਾਂ ਦੇ ਆ।
ਹਾਂਜੀ।
ਇੱਕ ਟੋਇਲਟਾਂ ਵਾਲਾ ਤੇ ਇੱਕ ਡਰੇਨ ਵਾਲਾ।
ਹਾਂਜੀ ਸਰ।
ਤੇ ਹੁਣ ਇਹ ਜਿਹੜਾ ਇੱਕੋ ਹੀ ਥਾਂ ਹੋ ਜਾਣਾ ਆ, ਇਹ ਕੋਈ ਨਵੀਂ ਤਕਨੀਕ ਹੈ?
ਨਹੀਂ ਸਰ, ਇਹ ਤਾਂ ਕੋਈ ਨਵੀਂ ਤਾਂ ਨਹੀਂ, ਸਿੰਪਲ ਹੀ ਆ, ਉਹੀ ਹੈ, ਪੁਰਾਣਾ ਸਿਸਟਮ ਹੀ ਚੱਲਦਾ ਜੀ। ਇਹ ਸੀਵਰੇਜ ਵਾਸਤੇ ਹੀ ਹੈ ਜੀ, ਡਰੇਨ ਵਾਸਤੇ ਤਾਂ ਨਹੀਂ ਹੁੰਦਾ, ਪਰ ਇਹ ਆ ਵੀ ਛੱਪੜਾਂ ਦਾ ਪਾਣੀ ਜਿਹੜਾ ਇਹਦੇ ਚ ਆਪਾਂ ਪਾ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਛੱਪੜਾਂ ਦਾ ਵੀ ਇਹਦੇ ਵਿੱਚ ਜਾਊਗਾ ਤੇ ਬਾਥਰੂਮ ਟੋਇਲਟਾਂ ਦਾ ਵੀ ਵਿੱਚ ਜਾਊ।
ਹਾਂਜੀ, ਇਹਦੇ ਵਿੱਚ ਹੀ ਜਾਏਗਾ।
ਤੇ ਤੁਹਾਡਾ ਕਹਿਣ ਦਾ ਮਤਲਬ ਇਹ ਬਿਲਗੇ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ ਜਿਹੜਾ ਇਹਦਾ ਬਹੁਤ ਸੌਖ ਹੋਊਗਾ, ਭਾਵੇਂ ਕਿ ਹੁਣ ਜਿਹੜਾ ਆ ਕੰਮ ਚੱਲਦੇ ਦੌਰਾਨ ਔਖਿਆਈ ਦਾ ਸਾਹਮਣਾ ਵੀ ਜਿਹੜਾ ਕਰਨਾ ਪਊਗਾ।
ਬਿਲਕੁਲ ਬਿਲਕੁਲ ਸਰ।
ਤੁਹਾਡਾ ਭਾਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਕਾਫੀ ਜਾਣਕਾਰੀਆਂ ਦਿੱਤੀਆਂ ਜਿਹੜੀਆਂ ਇੱਥੇ ਚੱਲ ਰਿਹਾ ਕੰਮ।
Thank you sir.
ਇਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।